ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਮਜੀਠੇ ਹਲਕੇ ਦੇ ਵਿੱਚ ਬੜੀ ਤੇਜ਼ੀ ਅਤੇ ਸਫਲਤਾਪੂਰਵਕ ਚੱਲ ਰਹੀ ਹੈ। ਪਿਛਲੇ ਦਿਨੀ ਮਜੀਠੇ ਹਲਕੇ ਦੇ ਪਿੰਡ ਭੰਗਵਾਂ ਦੇ ਵਿੱਚ ਇਸ ਪ੍ਰੋਗਰਾਮ ਦਾ ਸਫਲਤਾਪੂਰਵਕ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਸਰਦਾਰ ਤਲਬੀਰ ਸਿੰਘ ਗਿੱਲ ਹਲਕਾ ਇੰਚਾਰਜ ਮਜੀਠਾ ਜੀ ਹਾਜ਼ਰ ਹੋਏ। ਪਿਛਲੇ ਸਮੇਂ ਵਿੱਚ ਝਾਤ ਮਾਰੀਏ ਤਾਂ ਇਸ ਪਿੰਡ ਭੰਗਵਾਂ ਮਜੀਠੇ ਹਲਕੇ ਦਾ ਅਜਿਹਾ ਪਿੰਡ ਹੈ ਜਿਸ ਪਿੰਡ ਦੇ ਸੱਠ ਪਰਸੈਂਟ ਲੋਕ ਦੇਸੀ ਸ਼ਰਾਬ ਬਣਾ ਕੇ ਵੇਚਦੇ ਹਨ। ਇੱਕ ਗੱਲ ਜ਼ਿਕਰਯੋਗ ਇਹ ਵੀ ਹੈ ਕਿ ਦੋ ਹਜ਼ਾਰ ਗਿਆਰਾਂ ਵਿੱਚ ਇਸ ਪਿੰਡ ਵਿੱਚ ਪੁਲਿਸ ਵੱਲੋਂ ਰੇਡ ਕੀਤੀ ਗਈ ਅਤੇ ਪਿੰਡ ਵਿੱਚ ਚੱਲਦੀਆਂ ਸ਼ਰੇਆਮ ਸ਼ਰਾਬ ਦੀਆਂ ਭੱਠੀਆਂ ਫੜੀਆਂ ਗਈਆਂ, ਟਰਾਲੀਆਂ ਘੜੁਕਿਆਂ ਆਦਿ ਵਿੱਚ ਸਮਾਨ ਲੱਦ ਕੇ ਥਾਣੇ ਲਿਆਂਦਾ ਗਿਆ। ਲੋਕ ਗੱਲਾਂ ਕਰਦੇ ਨੇ ਕਿ ਇਸ ਪਿੰਡ ਵਿੱਚ ਰੋਜ਼ ਦਾ ਘੱਟੋ ਘੱਟ ਇੱਕ ਟਰੱਕ ਗੁੜ ਦਾ ਲੱਗ ਜਾਂਦਾ ਹੈ। ਪਿਛਲੇ ਦਿਨੀ ਵੀ ਥਾਣਾ ਮਜੀਠਾ ਪੈਂਦੇ ਨਾਲ ਦੇ ਪਿੰਡਾਂ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਦਾ ਸਰਗਣਾ ਵੀ ਇਸ ਪਿੰਡ ਦਾ ਹੀ ਸੀ। ਥਰੀਏਵਾਲ, ਮਰੜੀ, ਭੰਗਵਾਂ, ਹਮਜਾ ਆਦਿ ਪਿੰਡਾਂ ਵਿੱਚ ਇਹ ਸ਼ਰਾਬ ਪੀਣ ਨਾਲ ਹੋਈਆਂ ਮੌਤਾਂ ਤੇ ਬੜੀ ਹੁਸ਼ਿਆਰੀ ਦਿਖਾਉਂਦੇ ਹੋਏ ਮੌਕੇ ਦੇ ਥਾਣਾ ਅਫਸਰ ਨੇ ਸਰਗਣਿਆਂ ਨੂੰ ਫੜ ਕੇ ਇਹਨਾਂ ਉੱਪਰ ਸ਼ਿਕੰਜਾ ਕੱਸਿਆ ਸੀ, ਜਿਸ ਦਾ ਪਤਾ ਲੱਗਾ ਕਿ ਇਹਨਾਂ ਦੀਆਂ ਤਾਰਾਂ ਤਾਂ ਦਿੱਲੀ ਤੱਕ ਜੁੜੀਆਂ ਹੋਈਆਂ ਹਨ। ਪਰ ਥਾਣਾ ਮੁੱਖ ਅਫਸਰ ਨੇ ਆਪਣੀ ਸਮੁੱਚੀ ਟੀਮ ਨਾਲ ਤਨਦੇਹੀ ਨਾਲ ਡਿਊਟੀ ਨਿਭਾ ਕੇ ਸਾਰਾ ਕ੍ਰੈਡਿਟ ਪੰਜਾਬ ਪੁਲਿਸ ਦੀ ਝੋਲੀ ਵਿੱਚ ਪਵਾਇਆ। ਸੋ ਅੱਜ ਇਸ ਪਿੰਡ ਦੇ ਵਿੱਚ ਪਹੁੰਚ ਕੇ ਸਰਦਾਰ ਤਲਬੀਰ ਸਿੰਘ ਗਿੱਲ ਹਲਕਾ ਇੰਚਾਰਜ ਮਜੀਠਾ ਨੇ ਪਿੰਡ ਵਾਸੀਆਂ ਨੂੰ ਸੰਬੋਧਨ ਕਰਕੇ ਬਹੁਤ ਹੀ ਵਧੀਆ ਢੰਗ ਨਾਲ ਕਿਹਾ ਕਿ ਆਪਾਂ ਸਾਰੇ ਪਿੰਡ ਵਾਸੀ ਰੋਟੀ ਕਮਾਉਣ ਦਾ ਬਹੁਤ ਹੋਰ ਵੀ ਜਿਹੜੇ ਢੰਗ ਨੇ ਉਹਨਾਂ ਨੂੰ ਅਪਣਾਇਆ ਜਾਵੇ। ਸੋ ਅਜਿਹਾ ਕੰਮ ਸਮਾਜ ਵਿੱਚ ਨਾ ਕਰੀਏ ਜਿਸ ਕਾਰਨ ਸਾਡੇ ਸਮਾਜ ਨੂੰ ਢਾਹ ਲੱਗ ਸਕੇ। ਸੋ ਯੁੱਧ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਪੰਜਾਬ ਸਰਕਾਰ ਦਾ ਵੱਧ ਤੋਂ ਵੱਧ ਸਹਿਯੋਗ ਦਈਏ ਅਤੇ ਜਿਹੜੇ ਲੋਕ ਨਸ਼ਾ ਤਸਕਰ ਹਨ ਉਹਨਾਂ ਨੂੰ ਵੱਧ ਤੋਂ ਵੱਧ ਫੜਾਇਆ ਜਾਵੇ, ਪੁਲਿਸ ਦਾ ਸਾਥ ਦਿੱਤਾ ਜਾਵੇ ਤਾਂ ਜੋ ਕਿ ਚੰਗਾ ਸਮਾਜ ਸਿਰਜ ਸਕੀਏ। ਇਹ ਗੱਲਾਂ ਦਾ ਪ੍ਰਗਟਾਵਾ ਸਰਦਾਰ ਤਲਬੀਰ ਸਿੰਘ ਗਿੱਲ ਸਾਹਿਬ ਹੁਣਾਂ ਕੀਤਾ।
ਬਹੁਤ ਹੀ ਸਤਿਕਾਰਯੋਗ ਇਸ ਨਗਰ ਦੇ ਨੰਬਰਦਾਰ ਸਰਦਾਰ ਗੁਰਨਾਮ ਸਿੰਘ ਜੀ, ਸਤਿਕਾਰਯੋਗ ਸਾਡੇ ਭੈਣ ਜੀ ਸਰਪੰਚ ਬਲਜਿੰਦਰ ਕੌਰ ਜੀ, ਵੀਰ ਜਸਕਰਨ ਸਿੰਘ ਜੀ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ, ਸੁਖਚੈਨ ਸਿੰਘ ਜੀ ਭੰਗਵਾਂ, ਵੀਰ ਭੁਪਿੰਦਰ ਸਿੰਘ ਜੀ, ਰੇਸ਼ਮ ਸਿੰਘ ਜੀ ਭੰਗਵਾਂ, ਸੁਖਵਿੰਦਰ ਸਿੰਘ ਜੀ ਸੁਖਸ਼ਾ, ਭੁਪਿੰਦਰ ਸਿੰਘ ਜੀ ਮੈਂਬਰ ਪੰਚਾਇਤ ਭੰਗਵਾਂ, ਸਤਨਾਮ ਸਿੰਘ ਜੀ ਮੈਂਬਰ ਸਾਹਿਬ, ਅੰਗਰੇਜ਼ ਸਿੰਘ ਜੀ, ਅਮਰ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਅਜੀਤ ਸਿੰਘ ਜੀ ਅਤੇ ਮੇਰੇ ਨਾਲ ਆਈ ਸਤਿਕਾਰ ਤੇ ਜਿੰਨੀਆਂ ਸ਼ਖਸੀਅਤਾਂ ਇੱਥੇ ਬਿਰਾਜਮਾਨ ਨੇ, ਸਮੁੱਚੀ ਟੀਮ, ਨਗਰ ਨਿਵਾਸੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਮਕਸਦ ਵਾਸਤੇ ਇੱਥੇ ਇਕੱਤਰ ਹੋਏ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਮੇਰੇ ਤੋਂ ਪਹਿਲਾਂ ਬੋਲਦਿਆਂ ਸਤਿਕਾਰਯੋਗ ਬੁਲਾਰਿਆਂ ਨੇ ਬੜੇ ਵਿਸਤਾਰ ਨਾਲ ਦੱਸਿਆ। ਕਾਕਾ ਇੱਧਰ ਹੋ ਜਾਓ ਸਾਈਡ ਤੇ ਯਾਰ, ਬੜਾ ਬੜਾ ਮੇਰਾ ਵੀਰ ਇੱਧਰ ਆ ਜਿਹਨੇ ਕਰਨਾ। ਸਾਰਿਆਂ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਆਪਾਂ ਨਸ਼ਾ ਜਿਹੜੀ ਸਰਕਾਰ ਨੇ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ੇ ਵਿਰੁੱਧ, ਨਸ਼ਿਆਂ ਦੇ ਖਿਲਾਫ, ਆਪਾਂ ਉਹਦੇ ਵਾਸਤੇ ਇੱਥੇ ਇਕੱਤਰ ਹੋਏ। ਮੇਰੇ ਵੀਰੋ, ਆ ਪੰਜ ਦਸ ਸਾਲ ਤੋਂ ਆਪਾਂ ਇਹੋ ਕੁਝ ਵੇਖ ਰਹੇ ਹਾਂ, ਦਸ ਸਾਲ ਤੋਂ ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ। ਕੈਪਟਨ ਅਮਰਿੰਦਰ ਸਿੰਘ ਨੇ ਵੀ ਇੱਕ ਵਾਰ ਗੁਟਕਾ ਸਾਹਿਬ ਫੜ ਕੇ ਮੋਗੇ ਦੀ ਧਰਤੀ ਤੇ ਸਹੁੰ ਖਾਧੀ ਸੀਗੀ ਤੇ ਉਹਨੇ ਕਿਹਾ ਕਿ ਮੈਂ ਪੰਜ ਦਿਨਾਂ 'ਚ ਨਸ਼ਾ ਖਤਮ ਕਰ ਦੂੰ, ਬਾਅਦ 'ਚ ਲੱਭਾ ਹੀ ਕੋਈ ਨਹੀਂ, ਕਹਿ ਕੇ ਚੱਲ ਕੇ ਲੱਭਾ ਹੀ ਕੋਈ ਨਹੀਂ। ਔਰ ਉਸ ਗੱਲ ਤੇ ਲੋਕ ਦੁਖੀ ਸੀ, ਲੋਕਾਂ ਨੇ ਆਖਿਆ ਕਿ ਕੈਪਟਨ ਅਮਰਿੰਦਰ ਸਿੰਘ ਵਾਕਈ ਨਸ਼ਾ ਖਤਮ ਕਰ ਦੂ, ਲੋਕਾਂ ਨੇ ਉਹਦੀ ਸਰਕਾਰ ਬਣਾ ਦਿੱਤੀ ਔਰ ਉਹ ਪੰਜ ਸਾਲ ਨਹੀਂ ਲੱਭੇ। ਇਹ ਜਿਹੜਾ ਨਸ਼ਾ ਵਾ, ਜਿਹਦੇ ਘਰ ਵੜਿਆ ਵਾ ਪੁੱਛ ਕੇ ਵੇਖੋ, ਉਹਦਾ ਜ਼ਿੰਦਗੀ ਦਾ ਇੱਥੇ ਹੀ ਨਰਕ ਹੈ। ਜਿਹਦੇ ਬੱਚੇ ਨਸ਼ਾ ਕਰਦੇ ਆ, ਚਿੱਟਾ ਪੀਂਦੇ ਆ, ਭੈਣ ਨੂੰ ਭੈਣ, ਮਾਂ ਨੂੰ ਮਾਂ, ਪਿਓ ਨੂੰ ਪਿਓ ਨਹੀਂ ਸਮਝਦੇ ਤੇ ਨਾ ਘਰ ਦੇ ਵਿੱਚ ਕੋਈ ਭਾਂਡਾ ਟੀਂਡਾ ਰਹਿਣ ਦਾ, ਸਭ ਕੁਝ ਖਤਮ ਹੋ ਗਿਆ। ਅਸੀਂ ਬਾਰ-ਬਾਰ ਇਹ ਬੇਨਤੀਆਂ ਕਰਦੇ ਆ ਕਿ ਜਿਹੜਾ ਕੋਈ ਵੇਚਦਾ ਉਹਦੇ ਬਾਰੇ ਦੱਸੋ। ਕਈ ਵੀਰ ਫਿਰ ਇਹ ਮਹਿਸੂਸ ਕਰਦੇ ਆ ਕਿ ਅਸੀਂ ਮਾੜੇ ਬੰਦੇ ਨਾਲ ਵੈਰ ਕਿਉਂ ਪਾਈਏ। ਮੇਰੀਆਂ ਦੋ ਗੱਲਾਂ ਵਾਂ ਕਿ ਜਿੰਨੀ ਰੱਬ ਨੇ ਸਵਾਸਾਂ ਦੀ ਪੂੰਜੀ ਬਖਸ਼ੀ ਆ, ਭੁਗਤਣੀ ਓਨੀ, ਚੱਲਣੀ ਓਨੀ ਆ, ਡਰਨ ਦੀ ਲੋੜ ਕੋਈ ਨਹੀਂ। ਦੂਜੀ ਗੱਲ, ਜੇ ਆਪਣੇ ਪਰਿਵਾਰ ਬਚੇ ਤੇ ਗੁਆਂਢੀ ਦਾ ਲੱਗਾ ਜਾਂ ਉਧਰੋਂ ਅੱਗੇ ਕਿਤੇ ਲੱਗਾ ਤੇ ਸੇਕ ਕਿਤੇ ਨਾ ਕਿਤੇ ਆਪਣੇ ਵੀ ਲੱਗ ਸਕਦਾ, ਆਪਾਂ ਨੂੰ ਬਚਾਅ ਕਰਨਾ ਪਊ ਰਲ ਮਿਲ ਕੇ। ਜੇ ਆਪਣੇ ਪਰਿਵਾਰ ਬੱਚੇ ਆ ਤੇ ਆਪਾਂ ਕੋਸ਼ਿਸ਼ ਕਰੀਏ ਅਗਲਿਆਂ ਦੇ ਵੀ ਬੱਚੇ ਬਚਾਈਏ। ਇਹ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਉਦਮ ਉਪਰਾਲਾ ਕਰਨਾ ਪੈਣਾ। ਅਸੀਂ ਕਈ ਵਾਰ ਗੱਲਾਂ ਕਰਦੇ, ਕਈ ਸਾਡੇ ਵੀਰ ਭਰਾ ਕਹਿ ਦਿੰਦੇ ਬੱਚੇ ਨੇ ਬਾਹਰ ਜਾਣਾ ਜੀ ਜਾਂ ਵੀਜ਼ਾ ਲੱਗਾ ਜੀ, ਫਾਈਲ ਆਈ ਹੈ ਜੀ, ਪਰ ਆਪਾਂ ਕਿਸੇ ਦੀ ਮਦਦ ਨਹੀਂ ਕਰਨੀ ਨਸ਼ੇ ਵਾਲੇ ਮਸਲੇ 'ਚ। ਆ ਬੜੀ ਵਧੀਆ ਗੱਲ ਕਰਕੇ ਗਏ ਭਾਈ ਸਤਨਾਮ ਸਿੰਘ, ਠੀਕ ਆ।
ਕੋਈ ਦੱਸੋ ਕਿ ਅੱਜ ਤੱਕ ਕਿਸੇ ਸਰਕਾਰ ਨੇ ਇਸ ਤਰ੍ਹਾਂ ਪਿੰਡ ਪਿੰਡ ਪ੍ਰੋਗਰਾਮ ਕਰਾਏ ਸੀ ਨਸ਼ੇ ਦੇ ਖਿਲਾਫ? ਕੋਈ ਨੇ ਵੀ ਨਹੀਂ ਕਰਾਏ। ਸਾਨੂੰ ਡੰਡਾ ਚੜਿਆ ਸਰਕਾਰ ਦਾ ਕਿ ਭਾਈ ਕੱਲੇ ਕੱਲੇ ਪਿੰਡ ਜਾਣਾ ਔਰ ਜਾ ਕੇ ਇਹ ਗੱਲ ਦਾ ਹੋਕਾ ਦੇ ਕੇ ਆਉਣਾ ਕਿ ਤਗੜੇ ਹੋ, ਇਕੱਠੇ ਹੋ, ਅਸੀਂ ਤੁਹਾਡੇ ਨਾਲ ਆ। ਤੇ ਆਪਾਂ ਸਭ ਤੋਂ ਪਹਿਲਾਂ ਜੇ ਆਪਦੀ ਜਵਾਨੀ ਬਚਾ ਲਈ ਤੇ ਸਮਝੋ ਸਭ ਕੁਝ ਬਚਾ ਲਿਆ। ਜੇ ਅਸੀਂ ਆਪਦੀਆਂ ਔਲਾਦਾਂ ਬਚਾ ਲਈਆਂ, ਸਮਝੋ ਸਭ ਕੁਝ ਬਚਾ ਲਿਆ। ਤੇ ਜੇ ਸਾਡੇ ਬੱਚੇ ਹੀ ਨਾ ਬਚੇ ਤੇ ਫਿਰ ਸਾਡਾ ਧਰਤੀ ਤੇ ਕੀ ਹੈਗਾ? ਆਉਣ ਵਾਲਾ ਸਮਾਂ ਨਰਕ ਹੈ ਫਿਰ ਸਾਡੇ ਲਈ। ਫਿਰ ਅਸੀਂ ਕੀ ਕਰ ਸਕਦੇ ਇੱਥੇ? ਸੋ ਇਸ ਕਰਕੇ ਸਰਕਾਰ ਰੋਜ਼ ਮੀਟਿੰਗਾਂ ਲੈਂਦੀ ਆ। ਇਹ ਨਹੀਂ ਕਿ ਇੱਕ ਵਾਰ ਭਗਵੰਤ ਸਿੰਘ ਮਾਨ ਨੇ ਕਹਿ ਕੇ ਸਾਨੂੰ ਤੋਰਤਾ, ਬਾਅਦ 'ਚ ਪੁੱਛਿਆ ਨਹੀਂ, ਕਿਉਂਕਿ ਜਦੋਂ ਕੋਈ ਪੁੱਛੇ ਨਾ ਤਾਂ ਫਿਰ ਅਗਲੀਆਂ ਟੀਮਾਂ ਵੀ ਬਹਿ ਜਾਂਦੀਆਂ ਹੁੰਦੀਆਂ। ਅਸੀਂ ਤਗੜੇ ਹੋ ਕੇ ਲੱਗੇ ਆ। ਆਹ ਇੱਕ ਵੀਰ ਕਿਰਪਾਲ ਸਿੰਘ ਬੈਠਾ, ਕੁਆਲੀਨੇਟਰ ਨਾਲ ਲਾਇਆ ਕਿ ਇਕੱਲੇ ਪਿੰਡ ਦੀ ਮੈਨੂੰ ਰਿਪੋਰਟ ਦੇਣੀ ਆ। ਇਹ ਸਰਕਾਰ ਜਿਹੜੀ ਆ ਉਹ ਦਿਲੋਂ ਚਾਹੁੰਦੀ ਆ ਕਿ ਨਸ਼ਾ ਖਤਮ ਕਰੀਏ, ਪਰ ਆਪਾਂ ਨੂੰ ਤਗੜੇ ਹੋਣਾ ਪੈਣਾ। ਕੱਲਾ ਤਲਬੀਰ ਸਿੰਘ ਨਹੀਂ ਕਰ ਸਕਦਾ, ਕੱਲਾ ਪੁਲਿਸ। ਤੁਹਾਨੂੰ ਨਾਂ ਦੱਸਣੇ ਪੈਣਗੇ। ਜੇ ਤੁਹਾਨੂੰ ਇਸ ਗੱਲ ਦਾ ਵੀ ਖਤਰਾ ਕਿ ਅਸੀਂ ਪਿੰਡ 'ਚ ਵੈਰ ਨਹੀਂ ਪਵਾਉਣਾ, ਇੱਕ ਨੰਬਰ ਨੋਟ ਕਰ ਲਓ, ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਨੰਬਰ। ਇਹ ਸਰਕਾਰ ਦਾ ਨੰਬਰ ਹੈ। ਇਹ ਤੇ ਜਿਹੜਾ ਬੰਦਾ WhatsApp ਤੇ ਜਾਣਕਾਰੀ ਦੇ ਦੂਗਾ, ਉਹਦੀ ਜਾਣਕਾਰੀ ਬਿਲਕੁਲ ਗੁਪਤ ਰਹੇਗੀ ਔਰ ਇਮੀਡੀਏਟਲੀ ਐਕਸ਼ਨ ਹੋਊਗਾ ਉਹਨਾਂ ਬੰਦੇ ਦੇ ਜਿਹੜੇ ਨਸ਼ਾ ਵੇਚਦੇ। ਮੇਰੇ ਤੋਂ ਪਹਿਲਾਂ ਜਿੱਦਾਂ ਮੈਂ ਗੱਲ ਕਰਨ ਲੱਗਾ ਸੀਗਾ ਕਿ ਸਤਨਾਮ ਸੋਹਣੀ ਗੱਲ ਦੱਸ ਕੇ ਗਏ ਨੇ, ਮਾਫ ਕਰਨਾ, ਮੈਂ ਦੋ ਹਜ਼ਾਰ ਬਾਰਾਂ ਤੇਰਾਂ ਜਦੋਂ ਮੈਂ ਵੀ ਅਕਾਲੀ ਦਲ ਚ ਹਾਂ। ਚਲੋ ਤੁਹਾਨੂੰ ਵੀ ਪਤਾ, ਥੋੜੇ ਜਿਹੇ ਮੇਰੇ ਇੱਧਰਲੇ ਵੀਰਾਂ ਨਾਲ ਚੱਕਰ ਘੱਟ ਰਲਦੇ ਹੁੰਦੇ, ਮੈਂ ਜ਼ਿਆਦਾ ਉਧਰ ਕਤਲ ਨੰਗਰ ਹੀ ਨਾ ਨਾ ਇਹ ਵੈਸੇ ਵੀ ਮੇਰੇ ਨਾਲ ਹੀ ਨਿੱਘ ਚ ਕਰਾ ਦੇ। ਤੇ ਇਹ ਜਿਹੜਾ ਤੁਹਾਡੇ ਪਿੰਡ ਵਾਲਾ ਵੱਡਾ ਛੱਪੜ ਹੈ, ਇਹਦਾ ਇਹਦੇ ਵਿੱਚ ਪਾਣੀ ਘੱਟ ਤੇ ਲਾਹਣ ਜ਼ਿਆਦਾ ਹੁੰਦੀ। ਮਾਫ ਕਰਨਾ, ਮੈਂ ਗੱਲ ਸੱਚੀ ਕਹਿੰਦਾ, ਝੂਠੀ ਗੱਲ ਨਹੀਂ ਇਹ। ਤੇ ਮੇਰੇ ਮੇਰੇ ਵੀਰੋ, ਅਸੀਂ ਵੀ ਦੁਨੀਆ ਤੇ ਆਪਾਂ ਵੀ ਉਹੋ ਜਿਹੇ ਹਾਂ ਜਿੱਦਾਂ ਦੇ ਦੂਜੇ ਪਿੰਡ ਆ। ਤੇ ਭੰਗਵਾਂ ਕਿਉਂ ਐਡਾ ਮਸ਼ਹੂਰ ਹੋ ਗਿਆ? ਭੰਗਵਾਂ ਨੂੰ ਨਜਾਇਜ਼ ਸ਼ਰਾਬ ਦਾ ਹੈੱਡਕੁਆਟਰ ਕਹਿਣ ਲੱਗ ਪਏ ਕਿ ਭੰਗਵਾਂ ਤੋਂ ਸ਼ਰਾਬ ਆਉਂਦੀ। ਕਿਸੇ ਪਿੰਡ ਚੋਂ ਜੋ ਭੰਗਵਾਂ ਤੋਂ ਆਉਂਦੀ, ਦੋ ਪਿੰਡ ਮੈਨੂੰ ਕਹਿਣ ਚ ਗੁਰੇਜ਼ ਨਹੀਂ ਜੇ ਇੱਥੇ ਭੰਗਵਾਂ ਸੀ, ਪਰ ਇੱਥੇ ਜ਼ਿਆਦਾ ਸੀ। ਉਧਰ ਇੱਕ ਮੀਆਂ ਬਧੇਰ ਹੁੰਦਾ ਸੀ ਕੱਥੂ ਨੰਗਲ ਵਾਲੇ ਪਾਸੇ, ਮੀਆਂ ਬਧੇਰ। ਦੋ ਪਿੰਡ ਜਿੱਥੇ ਬਹੁਤ ਜ਼ਿਆਦਾ ਨਜਾਇਜ਼ ਸ਼ਰਾਬ ਵਿਕਦੀ ਸੀ। ਔਰ ਹੁਣ ਕੋਈ ਵੇਚ ਕੇ ਵਿਖਾਵੇ, ਠੀਕ ਹੈ। ਜੇ ਕੋਈ ਉੱਕਾ ਤਿੱਕਾ, ਐਸਐਚਓ ਸਾਹਿਬ ਇਹ ਗੱਲ ਤੇ ਸਖਤੀ ਲਿਆ ਦਿਓ। ਆਪਾਂ ਭੰਗਵਾਂ ਦੇ ਵਿੱਚ, ਮੇਰੀ ਤੁਹਾਡੇ ਨਾਲ ਅੱਗੇ ਵੀ ਦੋ ਤਿੰਨ ਵਾਰੀ ਭੰਗਵਾਂ ਬਾਰੇ ਗੱਲ ਹੋਈ, ਭੰਗਵਾਂ ਦੇ ਵਿੱਚ ਆਪਾਂ ਨੂੰ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ ਜੀ ਇੱਥੇ ਨਸ਼ਾ ਵੇਚ ਗਿਆ, ਨਹਿਰ ਤੇ ਖਲੋ ਕੇ ਵੇਚ ਗਿਆ ਜਾਂ ਉਧਰਲੇ ਪਾਸੇ ਖਲੋ ਕੇ ਵੇਚ ਗਿਆ। ਪਰ ਥੋੜਾ ਬਹੁਤਾ ਸਾਨੂੰ ਸਹਿਯੋਗ ਜ਼ਰੂਰ ਕਰੋ, ਸਾਨੂੰ ਦੱਸੋ, ਅਸੀਂ ਉਹਨੂੰ ਚੁੱਕ ਕੇ ਖੜਾਂਗੇ। ਅੱਛਾ ਗੱਲ ਸੁਣੋ, ਜੇ ਕਈ ਆਪਣੇ ਬੱਚੇ ਹੋਰ ਵੀ ਆ ਨਸ਼ਾ ਕਰਦੇ ਆ, ਉਹ ਬਚਣਾ ਚਾਹੁੰਦੇ, ਛੱਡਣਾ ਚਾਹੁੰਦੇ ਆ, ਕਈ ਵਾਰ ਮੱਛੀ ਪੱਥਰ ਚੱਟ ਕੇ ਮੁੜਦੀ ਆ। ਜੇ ਬੱਚੇ ਛੱਡਣਾ ਚਾਹੁੰਦੇ ਸਾਨੂੰ ਦੱਸੋ, ਅਸੀਂ ਉਹਨਾਂ ਨੂੰ ਡੀ ਐਡਿਕਸ਼ਨ ਦੇ ਵਿੱਚ ਸੈਂਟਰ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਈਏ ਔਰ ਸਰਕਾਰ ਦਾ ਸਾਰਾ ਖਰਚਾ ਹੋਊਗਾ, ਆਪਣਾ ਇੱਕ ਰੁਪਈਆ ਵੀ ਨਹੀਂ ਲੱਗਣਾ। ਜਿੰਨਾ ਚਿਰ ਵੀ ਰਹੂਗਾ ਆਪਾਂ ਕੋਸ਼ਿਸ਼ ਕਰੀਏ ਕਿ ਉਹਨਾਂ ਬੰਦਿਆਂ ਨੂੰ, ਉਹਨਾਂ ਬੱਚਿਆਂ ਨੂੰ ਆਪਾਂ ਨਸ਼ੇ ਛਡਾਈਏ। ਸੋ ਮੇਰੇ ਵੀਰੋ, ਗੱਲ ਭੰਗਵਾਂ ਦੀ ਕਰਦੇ ਹਾਂ ਕਿ ਬੜਾ ਮਸ਼ਹੂਰ ਪਿੰਡ ਰਿਹਾ, ਪਰ ਗੁਰੂ ਕਿਰਪਾ ਕਰੇ ਹੁਣ ਆਪਾਂ ਨਜਾਇਜ਼ ਕੰਮ ਨਹੀਂ ਹੋਣ ਦੇਣਾ।
ਆ ਸਰਪੰਚ ਸਾਹਿਬ ਨੇ ਮੈਨੂੰ ਦੱਸਿਆ ਜੀ ਇੱਥੇ ਇੱਕ ਠੇਕਾ ਖੁੱਲ੍ਹਾ, ਸਾਡੇ ਪਿੰਡ 'ਚ ਕੋਈ ਸ਼ਰਾਬ ਦਾ ਠੇਕਾ ਨਹੀਂ ਹੈਗਾ। ਐਸ ਐਚ ਓ ਸਾਹਿਬ ਉਹ ਜ਼ਰੂਰੀ ਚੁਕਾਓ। ਜੇ ਆਪਾਂ ਨੂੰ ਪਿੰਡ ਵਾਲਿਆਂ ਨੂੰ ਇਤਰਾਜ਼, ਆਪਾਂ ਇਹ ਕੰਮ ਹੀ ਨਹੀਂ ਕਰਨਾ। ਜਦੋਂ ਪਿੰਡ ਵਾਲੇ ਕਹਿੰਦੇ ਕਿ ਸਾਡੇ ਪਿੰਡ ਠੇਕਾ ਨਹੀਂ ਚਾਹੀਦਾ, ਉਹਨਾਂ ਭਾਈ ਆਪਦੀ ਹੋਰ ਕਿਤੇ ਲੈ ਜਾ ਬ੍ਰਾਂਚ ਤੋਂ ਜੀ, ਅਸੀਂ ਨਹੀਂ ਇੱਥੇ ਚੱਲਣ ਦੇਣੀ। ਸੋ ਇਹ ਵੀ ਮੈਂ ਤੁਹਾਡਾ ਸਰਪੰਚ ਸਾਹਿਬ ਮਸਲਾ ਜਿਹੜਾ ਹੱਲ ਕਰ ਦੇਣਾ ਹੋ ਜਾਊਗਾ। ਔਰ ਤੁਸੀਂ ਜਿਹੜੀ ਤੁਹਾਡੇ ਕਰਨ ਵਾਲਾ ਸਰਕਾਰ ਦਾ ਠੇਕਾ ਤੇ ਮੈਂ ਚੁਕਾ ਦੂੰਗਾ, ਜਿਹੜਾ ਤੁਹਾਡਾ ਠੇਕਾ ਦੇਸੀ ਪਿੰਡ ਵਾਲਾ ਤੁਸੀਂ ਚੁਕਾਓ, ਇਹਦਾ ਤੁਸੀਂ ਸਹਿਯੋਗ ਕਰੋ ਕਿ ਆਪਾਂ ਨਜਾਇਜ਼ ਨਹੀਂ ਵਿਕਦੀਆਂ ਥੈਲੀਆਂ ਥੂਲੀਆਂ ਜਿਹੀਆਂ ਜਿਹੜੀਆਂ ਜਾਂਦੀਆਂ ਰਹੀਆਂ ਅੱਗੇ ਇੱਥੋਂ। ਵੇਖੋ ਮੈਂ ਤਾਂ ਹੈਰਾਨ ਆ, ਕਈ ਵਾਰ ਪੁਲਿਸ ਨੇ ਸਾਨੂੰ ਫੜੀਆਂ ਦੁੱਧ ਵਾਲੇ ਡੋਲਿਆਂ ਦੇ ਵਿੱਚ ਥੈਲੀਆਂ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੇ ਆਪਾਂ ਨੱਥ ਪਾਈਏ ਤੇ ਆਪਾਂ ਆਪਣੀ ਜਵਾਨੀ ਬਚਾਈਏ। ਮੇਰੇ ਵੀਰੋ, ਮੈਨੂੰ ਲੱਗਦਾ ਕਿ ਦਸ ਸਾਲ ਤੋਂ ਆਪਣੇ ਪਿੰਡਾਂ ਦਾ ਕੰਮ ਖਲੋ ਗਿਆ ਸੀ। ਖਲੋਤਾ ਨਹੀਂ ਪਿਛਲੇ ਪੰਜ ਸਾਲ ਤੋਂ ਬਣਿਆ ਕੋਈ ਸੜਕ ਬਣੀ, ਕੋਈ ਕੰਮ ਨਹੀਂ ਹੋਇਆ ਪਿਛਲੇ ਪੰਜ ਸਾਲ। ਮੈਂ ਗੱਲ ਕਰਨੀ ਨਹੀਂ ਚਾਹੁੰਦਾ, ਪਰ ਗੱਲ ਬੜੀ ਸੱਚੀ ਆ। ਮੈਂ ਸੀਐਮ ਸਾਹਿਬ ਕੋਲ ਗਿਆ ਆ ਥੋੜੇ ਦਿਨ ਪਹਿਲਾਂ, ਮੈਂ ਧੰਨਵਾਦ ਕਰਨ ਗਿਆ ਜਦੋਂ ਉਹਨਾਂ ਨੇ ਮੈਨੂੰ ਇੰਚਾਰਜ ਲਾਇਆ। ਮੈਂ ਕਿਹਾ ਜੀ ਹੁਣ ਵੱਡਾ ਗੱਫਾ ਲਓ, ਮਜੀਠਾ ਬੜਾ ਪਛੜਿਆ ਪਛੜਿਆ ਹਲਕਾ ਵਾ, ਪਹਿਲਾਂ ਉੱਥੇ ਕੰਮ ਹੋਇਆ ਸੀ, ਹੁਣ ਉੱਥੇ ਪੰਜ ਸਾਲ ਤੋਂ ਕੰਮ ਖਲੋਤਾ। ਉਹਨਾਂ ਨੇ ਇੱਕ ਸੈਕਟਰੀ ਸਾਹਿਬ ਨੂੰ ਫੋਨ ਮਾਰਿਆ, ਮੈਂ ਉਹਨਾਂ ਨੂੰ ਮਿਲਣ ਚੱਲ ਗਿਆ। ਉਹ ਕਹਿੰਦੇ ਜੀ ਜਿੰਨੀਆਂ ਇਹਨਾਂ ਦੀਆਂ ਸੜਕਾਂ ਵਾ, ਜੋ ਇਹ ਕਹਿੰਦੇ ਐਸਟੀਮੇਟ ਦਿੰਦੇ ਆ, ਸਾਰੀਆਂ ਸੜਕਾਂ ਬਣਾ ਦਿਓ, ਸਾਰੀਆਂ, ਕਿ ਰਵੇ ਕੋਈ ਨਾ। ਮੈਂ ਉੱਥੇ ਗਿਆ ਤਾਂ ਮੈਨੂੰ ਸੈਕਟਰੀ ਸਾਹਿਬ ਨੇ ਇੱਕ ਗੱਲ ਦੱਸੀ, ਕਹਿੰਦੇ ਗਿੱਲ ਸਾਹਿਬ ਪਿਛਲੇ ਸਾਲ, ਚਲੋ ਤੁਹਾਨੂੰ ਵੀ ਪਤਾ ਮੈਨੂੰ ਵੀ ਪਤਾ, ਮਜੀਠੀਆ ਸਾਹਿਬ ਦੀ ਕੈਪਟਨ ਅਮਰਿੰਦਰ ਸਿੰਘ ਨਾਲ ਸਾਂਝ ਸੀ, ਸਾਰੇ ਮੁਲਕ ਨੂੰ ਪਤਾ। ਕਹਿੰਦੇ ਤੀਹ ਕਿਲੋਮੀਟਰ ਕੱਚੀਆਂ ਤੋਂ ਨਵੀਆਂ ਸੜਕਾਂ ਬਣੀਆਂ ਸੀ, ਤੀਹ ਕਿਲੋਮੀਟਰ, ਤੇ ਸੀਐਮ ਹਾਊਸ ਤੋਂ ਫੋਨ ਕਰਾ ਕੇ ਡੱਕਿਆ ਗਿਆ ਕਿ ਸੜਕਾਂ ਨਾ ਬਣਾਇਓ, ਕਿ ਜੇ ਮੇਰੇ ਹਲਕੇ 'ਚ ਕੋਈ ਡਿਵੈਲਪਮੈਂਟ ਹੋ ਗਈ ਤੇ ਫਿਰ ਮੈਂ ਕਿ ਕਿਹੜੇ ਕੱਲ੍ਹ ਨੂੰ ਮੇਰਾ ਮੁਕਾਬਲਾ ਫਸਵਾਂ ਹੈ ਕਿ ਸੜਕਾਂ ਰੋਕ ਦਿੱਤੀਆਂ ਗਈਆਂ, ਕਿਸੇ ਤੇ ਬਜਰੀ ਨਹੀਂ ਪੈਣ ਦਿੱਤੀ। ਲਓ ਗੁਰੂ ਨੇ ਇਹੋ ਜਿਹੀ ਕਿਰਪਾ ਕੀਤੀ ਆ, ਮੈਂ ਸੌ ਸੜਕ ਪਾਸ ਕਰਾ ਕੇ ਆਇਆ ਆਪਣੇ ਹਲਕੇ ਦੀ, ਸੌ ਸੜਕ। ਆਹ ਤੁਹਾਡੀ ਵੀ ਕਰਾ ਲਿਆ, ਆਹ ਤੁਹਾਡੀ ਵੀ। ਸੋ ਇਸ ਕਰਕੇ ਕੋਈ ਕੰਮ ਡਿਵੈਲਪਮੈਂਟ ਦਾ ਆਪਾਂ ਨਹੀਂ ਰਹਿਣ ਦੇਣਾ। ਦਿਨੇ ਆਓ, ਸਵੇਰੇ ਆਓ, ਸ਼ਾਮੀ ਆਓ, ਜਦੋਂ ਮਰਜ਼ੀ ਆਓ, ਚੰਗਾ ਕੰਮ ਲੈ ਕੇ ਆਓ। ਜੇ ਕਿਸੇ ਅਫਸਰ ਕੋਲ ਜਾਣਾ ਪਊਗਾ ਨਾਲ ਚੱਲੂਗਾ, ਟਿਕਾ ਕੇ ਤੁਹਾਡੇ ਕੰਮ ਕਰਾਂਗੇ। ਵਧੀਆ ਕੰਮ ਲੈ ਕੇ ਆਓਗੇ, ਮੈਨੂੰ ਵੀ ਚਾਅ ਹੋਊਗਾ, ਤੁਹਾਨੂੰ ਵੀ ਖੁਸ਼ੀ ਹੋਊਗੀ, ਲੋਕ ਵੀ ਖੁਸ਼ ਹੋਣਗੇ ਕਿ ਭਾਈ ਅਗਲੇ ਆਏ ਸੀ, ਅਗਲਾ ਚੰਗੇ ਕੰਮ ਕਰਕੇ ਗਏ। ਤੇ ਜੇ ਆਪਾਂ ਪਿਛਲਿਆਂ ਵਾਂਗੂ ਉਹੋ ਹੀ ਆਪਣੇ ਤੇ ਤੁਹਮਤਾਂ ਲਵਾ ਲਈਆਂ, ਦਾਗ ਲਵਾ ਲਏ, ਤੇ ਫਿਰ ਆਪਣਾ ਮੈਂ ਸਮਝਦਾ ਕਿ ਇੱਥੇ ਆਉਣ ਦਾ ਫਾਇਦਾ ਵੀ ਕੋਈ ਨਹੀਂ। ਫਿਰ ਐਵੇਂ ਮੈਂ ਵੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਭੱਜਿਆ ਫਿਰਾਂ, ਤੁਸੀਂ ਵੀ ਆਪਦਾ ਕੀਮਤੀ ਸਮਾਂ ਕੱਢ ਕੇ ਪਾਓ, ਫਿਰ ਮੈਂ ਸਮਝਦਾ ਕੋਈ ਗੱਲ ਨਹੀਂ। ਸੋ ਇਸ ਕਰਕੇ ਜਿਹੜੇ ਕੰਮ ਡਿਵੈਲਪਮੈਂਟ ਦੇ ਤੁਸੀਂ ਮੈਨੂੰ ਦਿਓ ਸਰਪੰਚ ਸਾਹਿਬ, ਕੋਈ ਕੰਮ ਨਹੀਂ ਆਪਾਂ ਰਹਿਣ ਦੇਣਾ, ਕੋਈ ਕੰਮ ਨਹੀਂ ਰਹੇਗਾ। ਔਰ ਇਸ ਹਲਕੇ ਵੱਲੇ ਵਿਸ਼ੇਸ਼ ਧਿਆਨ ਹੈ ਕਿਉਂਕਿ ਪੰਜ ਸੱਤ ਸਾਲ ਤੋਂ ਇੱਥੇ ਡਿਵੈਲਪਮੈਂਟ ਨਹੀਂ ਹੋਈ। ਸੋ ਇਸ ਕਰਕੇ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਕੱਢਿਆ। ਮੈਂ ਗੱਲ ਕਰਦਾ ਹੁੰਦਾ ਸੀਗਾ, ਕਹਿਣਾ ਜੀ ਅੱਗੇ ਆਮ ਆਪਾਂ ਅਖਬਾਰਾਂ ਕਈ ਵਾਰ ਇਹਨਾਂ ਦਿਨਾਂ 'ਚ ਅਖਬਾਰਾਂ ਪੜ੍ਹਦੇ ਹੁੰਦੇ, ਤੁਹਾਨੂੰ ਯਾਦ ਕਰਾਉਣਾ ਇੱਕ ਪੁਰਾਣੀ ਪੁਰਾਣੀ ਗੱਲ।
ਅਖਬਾਰ 'ਚ ਪਹਿਲੀ ਖਬਰ ਲੱਗਣੀ ਕਿ ਦੋ ਦਿਨ ਦਾ ਕੋਲਾ ਰਹਿ ਗਿਆ ਜੀ ਪੰਜਾਬ ਸਰਕਾਰ ਤੋਂ। ਇਦਾਂ ਹੀ ਲੱਗੀ ਹੁੰਦੀ ਨਾ ਕਿ ਦੋ ਦਿਨ ਦਾ ਕੋਲਾ ਰਹਿ ਗਿਆ ਜੀ ਪੰਜਾਬ ਸਰਕਾਰ ਤੋਂ, ਬੱਤੀ ਗੁੱਲ ਹੋ ਚੱਲੀ ਪੰਜਾਬ ਦੇ ਵਿੱਚ। ਲਓ ਜੀ, ਅਗਲੇ ਦਿਨ ਖਬਰ ਲੱਗਣੀ ਡੀਸੀ ਦਫ਼ਤਰਾਂ ਦਾ ਟਾਈਮ ਜਿਹੜਾ ਵਾ ਉਹ ਜੀ ਅੱਠ ਵਜੇ ਤੋਂ ਬਾਰਾਂ ਵਜੇ ਕਰ ਦਿੱਤਾ, ਉਹਨਾਂ ਦੇ ਏਸੀ ਬੰਦ ਹੋਣਗੇ ਤੇ ਬੱਤੀ ਬਚੂਗੀ। ਐਤਕੀ ਦੇ ਡੀਸੀ ਦਫ਼ਤਰ ਵੀ ਨੌ ਤੋਂ ਪੰਜ ਚੱਲਣ ਦੇ, ਅਖਬਾਰ 'ਚ ਖਬਰ ਵੀ ਕੋਈ ਨਹੀਂ ਲੱਗੀ। ਤੇ ਬੱਤੀ ਨੇ ਵੀ ਸਾਡੀਆਂ ਨਾਸਾਂ ਬੰਦ ਕਰਤੀਆਂ, ਕੀਤੀਆਂ ਕਿ ਨਹੀਂ ਕੀਤੀਆਂ? ਸਾਡੀਆਂ ਤੇ ਮੋਟਰਾਂ ਬੰਦ ਪਈਆਂ। ਔਰ ਬੱਤੀ ਵੀ ਸਵੇਰੇ ਦਿਨ ਤੇ ਸੀਐਮ ਸਾਹਿਬ ਨੇ ਕਹਿਤਾ ਕਿ ਜਿਹੜੇ ਸਰਕਾਰੀ ਮੁਲਾਜ਼ਮ ਆ ਨਾਲੇ ਸਾਡੇ ਤੋਂ ਤਨਖਾਹ ਲੈਂਦੇ, ਨਾਲੇ ਕੰਮ ਨੌ ਤੋਂ ਪੰਜ ਕਰਦੇ, ਪਰ ਜੱਟ ਕਿਉਂ ਫਿਰ ਸੱਪਾਂ ਦੀਆਂ ਸਿਰੀਆਂ ਵਧਾਵੇ ਵੀ? ਜੱਟ ਕਿਉਂ ਭਲਾ ਸੱਪਾਂ ਦੀਆਂ ਸਿਰੀਆਂ ਵਧਾ ਵਧਾਵੇ? ਕਿਉਂਕਿ ਜੱਟ ਤੇ ਪਛਾਣੇ ਸੱਪ ਦੀ ਸਿਰੀ ਤੋਂ ਜਾਂਦਾ ਕਿ ਜੱਟ ਅੱਧੀ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿਲਦੇ। ਉਹਨੇ ਆ ਇਹਨਾਂ ਨੂੰ ਵੀ ਬੱਤੀ ਸਵੇਰੇ ਨੌ ਤੋਂ ਪੰਜ ਮਿਲ ਗਈ, ਉਹਨੇ ਦਿੱਤੀ ਬੱਤੀ। ਉਹਨੇ ਹਰ ਇੱਕ ਸੂਏ ਨਹਿਰ ਦੇ ਵਿੱਚ ਪਾਣੀ ਭਿਜਵਾਇਆ, ਹਰ ਤਗੜਾ ਹੋ ਕੇ ਉਹ ਪੰਜਾਬ ਦੇ ਨਾਲ ਚਟਾਨ ਵਾਂਗੂ ਖੜਾ। ਚਲੋ ਲੋਕਾਂ ਨੇ ਤੇ ਜਿਹੜੇ ਵਿਰੋਧੀ ਹੁੰਦੇ ਉਹਨਾਂ ਵਿਰੋਧ ਕਰਨਾ ਹੀ ਹੁੰਦਾ, ਕਰੀ ਜਾਣ, ਕਿਉਂਕਿ ਆਪਾਂ ਆਮ ਹੀ ਕਈ ਵਾਰ ਲੋਕਾਂ ਤੋਂ ਸੁਣਦੇ ਹੁੰਦੇ ਕਿ ਲੋਕਾਂ ਨੇ ਤੇ ਬਾਬੇ ਨਾਨਕ ਨੂੰ ਨਹੀਂ ਚੰਗਾ ਕਿਹਾ, ਉਹਨੂੰ ਕਈਆਂ ਨੇ ਮਾੜਾ ਕਿਹਾ। ਸੋ ਇਸ ਕਰਕੇ ਆਪਣਾ ਜਿਹੜਾ ਫਰਜ਼ ਆ, ਆਪਾਂ ਤਗੜੇ ਹੋ ਕੇ ਇਮਾਨਦਾਰੀ ਨਾਲ ਵਧੀਆ ਕੰਮ ਕਰੀਏ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਭਾਗ ਲਾਊਗਾ, ਇਹ 'ਚ ਕੋਈ ਦੋ ਰਾਏ ਨਹੀਂ। ਜਿੰਨੇ ਕੰਮ ਹੋਣ ਵਾਲੇ ਆ ਤਗੜੇ ਹੋ ਕੇ ਲਿਆਓ ਤੇ ਤਗੜੇ ਹੋ ਕੇ ਕਰਾਓ। ਮੈਂ ਤੁਹਾਡੀ ਸੇਵਾ 'ਚ ਹਾਜ਼ਰ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਵੀਰ ਨੂੰ ਬੇਨਤੀ ਕਰਾਂਗਾ ਗਿੱਲ ਨੂੰ, ਸਰਕਾਰ ਵੱਲੋਂ ਇੱਕ ਲੈਟਰ ਆਈ ਹੈ ਜਿਹੜਾ ਆਪਾਂ ਸਾਰਿਆਂ ਨੇ ਖਲੋ ਕੇ ਇਹ ਪ੍ਰਣ ਲੈਣਾ ਕਿ ਅਸੀਂ ਕਿਸੇ ਨਸ਼ੇ ਵਾਲੇ ਦੀ ਮਦਦ ਨਹੀਂ ਕਰਾਂਗੇ, ਕਿਉਂਕਿ ਇਹਨਾਂ ਬੰਦਿਆਂ ਦੀ ਮਦਦ ਨਹੀਂ ਕਰਾਂਗੇ ਤੇ ਇਹਨਾਂ ਨੂੰ ਨੱਥ ਪੈਣੀ ਸ਼ੁਰੂ ਸ਼ੁਰੂ ਹੋ ਜੂਗੀ, ਇਹ 'ਚ ਕੋਈ ਦੋ ਰਾਏ ਨਹੀਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ੇਸ਼ ਤੌਰ ਤੇ ਫਿਰ ਸਰਪੰਚ ਸਾਹਿਬ ਤੁਹਾਡਾ ਧੰਨਵਾਦ, ਤੁਸੀਂ ਮਿਹਨਤ ਕਰਕੇ ਇੰਨਾ ਵੱਡਾ ਇਕੱਠ ਕੀਤਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਭੰਗਵਾਂ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਆਪੋ ਆਪਣੀਆਂ ਸੀਟਾਂ ਤੇ ਖਲੋ ਕੇ ਅਸੀਂ ਇੱਕ ਪ੍ਰਣ ਲੈਣਾ ਕਿ ਅਸੀਂ ਕਿਸੇ ਵੀ ਨਸ਼ਾ ਵੇਚਣ ਵਾਲੇ ਦੀ ਜਾਂ ਕਰਨ ਵਾਲੇ ਦੀ ਮਦਦ ਨਹੀਂ ਕਰਨੀ। ਨਸ਼ਾ ਮੁਕਤੀ ਦੀ ਸਹੁੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਭੰਗਵਾਂ ਦੇ ਨਿਵਾਸੀ
ਅਸੀਂ ਪਿੰਡ ਭੰਗਵਾਂ ਦੇ ਨਿਵਾਸੀ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ
ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ
ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ।
ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਬੋਲੇ ਸੋ ਨਿਹਾਲ।